ਊੜਾ ਊੜਾ ਊੜਾ, ਊੜਾ ਊੜਾ ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ। ਇਹਦੇ ਅਸੀਂ 41 ਅੱਖਰਾਂ ਦਾ ਗੀਤ ਬਣਾਇਆ ਜੀ। ਇਹਦੇ ਤੇ ਸਾਨੂੰ ਅਮਰੀਕਨ ਇੰਡੀਆ ਫਾਊਂਡੇਸ਼ਨ ਟਰੱਸਟ ਵੱਲੋਂ ਪਹਿਲਾ ਇਨਾਮ ਮਿਲਿਆ ਸੀ ਪੰਜਾਬੀ ਵਰਣਮਾਲਾ। ਉਸ ਵੇਲੇ ਅੱਜ ਤੋਂ 10 ਸਾਲ ਪਹਿਲਾਂ ਵੀ ਤਕਨੀਕ ਨਾਲ ਜੋੜ ਕੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਪੰਜਾਬੀ ਬੋਲੀ ਇਸ ਤਰ੍ਹਾਂ ਦਾ ਕੋਈ ਅਵਾਰਡ ਸੀਗਾ ਜੀ। ਜਦੋਂ ਮੈਂ ਅਧਿਆਪਕ ਬਣਨ ਲਈ ETT ਦਾ ਕੋਰਸ ਕਰਨ ਗਿਆ ਤਾਂ ਉਸ ਵੇਲੇ ਸਾਡੇ ਅਧਿਆਪਕ ਸਾਹਿਬਾਨ ਕਹਿੰਦੇ ਹੁੰਦੇ ਸੀ ਕਿ ਬੱਚੇ ਨੂੰ ਪੜ੍ਹਾਉਣ ਲਈ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਨਵੀਆਂ ਕੋਈ ਤਕਨੀਕਾਂ ਦੀ ਵਰਤੋਂ ਕਰੋਗੇ, ਨਵੇਂ ਢੰਗ ਅਪਣਾਓਗੇ ਤਾਂ ਬੱਚੇ ਨੂੰ ਵਧੀਆ ਲੱਗੂ, ਤੁਹਾਨੂੰ ਵਧੀਆ ਲੱਗੂ। ਫਿਰ ਮੈਂ ਸੋਚਿਆ ਵੀ ਮੈਨੂੰ ਗਾਉਣ ਦਾ ਤੇ ਲਿਖਣ ਦਾ ਸ਼ੌਂਕ ਹੈਗਾ, ਕਿਉਂ ਨਾ ਆਪਾਂ ਗੀਤਾਂ ਨੂੰ ਇਸ ਤਰ੍ਹਾਂ ਦਾ ਰੂਪ ਦਈਏ ਤੇ ਬੱਚੇ ਮੇਰੇ ਨਾਲ ਗਾਉਣ, ਮੈਂ ਬੱਚਿਆਂ ਨਾਲ ਗਾਵਾਂ। ਕਿਉਂਕਿ ਸਾਡੇ ਗੀਤਾਂ ਨੂੰ ਸਾਡੇ ਬੱਚਿਆਂ ਨੇ ਸੁਣਨਾ ਤੇ ਗੀਤ ਦਾ ਬਹੁਤ ਵੱਡਾ ਅਸਰ ਹੁੰਦਾ। ਜੇ ਇਸ ਤਰ੍ਹਾਂ ਦਾ ਗੀਤ ਗਾਇਆ ਗਿਆ, ਜੇ ਬੱਚੇ ਦੇ ਮਨ ਮਸਤਕ ਵਿੱਚ ਉਹ ਬੈਠ ਗਿਆ ਤੇ ਬੱਚੇ ਨੇ ਉਹ ਕਾਰਵਾਈ ਕਰ ਲਈ, ਤਾਂ ਮੈਨੂੰ ਲੱਗਦਾ ਹੁੰਦਾ ਉਹਦੇ ਲਈ ਦੋਸ਼ੀ ਗੀਤਕਾਰ ਆ, ਗਾਇਕ ਆ, ਹੈ ਨਾ। ਸੋ ਮੈਨੂੰ ਲੱਗਦਾ ਹੁੰਦਾ ਉਹ ਗੀਤ ਹੋਣ ਜਿਹੜੇ ਬੱਚੇ ਦਾ ਉਤਸ਼ਾਹ ਵਧਾਉਣ, ਉਹਨੂੰ ਪੜ੍ਹਾਈ ਵੱਲ ਜੋੜਨ, ਉਹਨੂੰ ਜ਼ਿੰਦਗੀ ਵੱਲ ਜੋੜਨ, ਉਹਨੂੰ ਰਿਸ਼ਤਿਆਂ ਵੱਲ ਜੋੜਨ। ਇਸ ਤਰ੍ਹਾਂ ਦੇ ਗੀਤ ਮੈਂ ਲਿਖਦਾ ਤੇ ਇਸ ਤਰ੍ਹਾਂ ਦੇ ਗਾਉਂਦਾ ਜੀ। ਉਹ ਜਦ ਚਾਅ ਨਾਲ ਪੜ੍ਹਦੇ ਨੇ, ਬੜੇ ਸੋਹਣੇ ਲੱਗਦੇ ਨੇ, ਜਦ ਪੈਨਸਲ ਫੜਦੇ ਨੇ, ਬੜੇ ਸੋਹਣੇ ਲੱਗਦੇ ਨੇ। ਇਹਨਾਂ ਬਣ ਕੇ ਕੁਝ ਦਿਖਾਉਣਾ ਏ, ਹਰ ਨੇਰਾ ਦੂਰ ਭਜਾਉਣਾ ਏ, ਉੱਚੀ ਮੰਜ਼ਲ ਚੜ੍ਹਦੇ ਨੇ, ਬੜੇ ਸੋਹਣੇ ਲੱਗਦੇ ਨੇ। ਜਦ ਚਾਅ ਨਾਲ ਪੜ੍ਹਦੇ ਨੇ, ਬੜੇ ਪਿਆਰੇ ਲੱਗਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਕਰਮਜੀਤ ਗਰੇਵਾਲ ਜੀ, ਜਿਨ੍ਹਾਂ ਨੂੰ ਇੱਕ ਨਵਾਂ ਅਵਾਰਡ ਮਿਲਿਆ ਵਾ, ਪੰਜਾਬੀ ਰਤਨ ਅਵਾਰਡ ਮਿਲਿਆ ਵਾ। ਗੱਲਬਾਤ ਕਰਦੇ, ਸਾਡੇ ਨਾਲ ਮੌਜੂਦ ਨੇ ਮਾਸਟਰ ਕਰਮਜੀਤ ਗਰੇਵਾਲ। ਗਰੇਵਾਲ ਸਾਹਿਬ, ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਤੁਸੀਂ ਸਾਡੇ ਕੋਲ ਆਏ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ, ਇੱਕ ਨਵਾਂ ਅਵਾਰਡ ਮਿਲ ਚੁੱਕਿਆ, ਇੱਕ ਨਵਾਂ ਅਵਾਰਡ ਤੁਹਾਨੂੰ ਮਿਲਿਆ ਵਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਪੰਜਾਬੀ ਭਾਸ਼ਾ ਰਤਨ ਅਵਾਰਡ ਜਿਹੜਾ ਮਿਲਿਆ ਜੀ, ਤੇ ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਟੋਟਲ ਕਿੰਨੇ ਅਵਾਰਡ ਹੋ ਗਏ ਤੁਹਾਡੇ ਕੋਲ ਹੁਣ?
ਦੇਖੋ ਜੀ, ਇਸ ਤਰ੍ਹਾਂ ਤਾਂ ਬਹੁਤ ਗਿਣਤੀ ਆ। ਪਹਿਲਾਂ ਮੈਨੂੰ ਨੈਸ਼ਨਲ ਅਵਾਰਡ ਮਿਲਿਆ ਸੀਗਾ, ਇਸ ਤੋਂ ਬਾਅਦ ਸਟੇਟ ਅਵਾਰਡ ਪੰਜਾਬ ਸਰਕਾਰ ਵੱਲੋਂ, ਤੇ ਪਿਛਲੇ ਸਾਲ ਮੈਂ ਇੱਕ ਲੋਰੀ ਲਿਖੀ ਸੀ, ਭਾਰਤ ਸਰਕਾਰ ਵੱਲੋਂ 1.25 ਲੱਖ ਰੁਪਏ ਦਾ ਇਨਾਮ ਮਿਲਿਆ ਸੀ। ਮੇਰੀ ਪਹਿਲੀ ਕਿਤਾਬ ਸੀਗੀ, ਸਰਬੋਤਮ ਬਾਲ ਪੁਸਤਕ ਪੁਰਸਕਾਰ ਮਿਲਿਆ ਸੀ। ਇਸ ਤੋਂ ਬਿਨਾਂ ਬਹੁਤ ਸਾਰੇ ਗੀਤ ਜਿਹੜੇ ਬੱਚਿਆਂ ਨਾਲ ਅਸੀਂ ਵੀਡੀਓ ਬਣਾਏ ਆ, ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਸਾਡੇ ਬੱਚਿਆਂ ਦੀਆਂ ਇਹਨਾਂ ਗਤੀਵਿਧੀਆਂ ਲਈ ਸਾਨੂੰ ਬਹੁਤ ਸਾਰੇ ਇਨਾਮ ਮਿਲੇ ਨੇ ਜੀ।
ਇੱਕ ਉਹ ਤੁਹਾਡਾ ਗੀਤ ਸੁਣਾ ਦਿਓ ਜਿਹੜਾ ਸਭ ਤੋਂ ਪ੍ਰਚਲਿਤ ਹੋਇਆ ਵਾ ਜਾਂ ਫੇਮਸ ਹੋਇਆ ਵਾ।
ਪਹਿਲਾਂ ਅਸੀਂ ਪੰਜਾਬੀ ਵਰਣਮਾਲਾ ਦਾ ਗੀਤ ਬਣਾਇਆ ਸੀਗਾ ਜੀ। ਊੜਾ ਊੜਾ ਊੜਾ, ਊੜਾ ਊੜਾ ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ। ਊੜਾ ਉਂਗਲ ਊੜਾ ਹੋਠ, ਊੜਾ ਉੱਲੂ ਊੜਾ ਹੂਠ, ਊੜਾ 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 ਊੜਾ, ਇਹਦੇ ਅਸੀਂ 41 ਅੱਖਰਾਂ ਦਾ ਗੀਤ ਬਣਾਇਆ ਜੀ। ਇਹਦੇ ਤੇ ਸਾਨੂੰ ਅਮਰੀਕਨ ਇੰਡੀਅਨ ਫਾਊਂਡੇਸ਼ਨ ਟਰਸਟ ਵੱਲੋਂ ਪਹਿਲਾ ਇਨਾਮ ਮਿਲਿਆ ਸੀ ਪੰਜਾਬੀ ਵਰਣਮਾਲਾ। ਉਸ ਵੇਲੇ ਅੱਜ ਤੋਂ 10 ਸਾਲ ਪਹਿਲਾਂ ਵੀ ਤਕਨੀਕ ਨਾਲ ਜੋੜ ਕੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਪੰਜਾਬੀ ਬੋਲੀ ਇਸ ਤਰ੍ਹਾਂ ਦਾ ਕੋਈ ਅਵਾਰਡ ਸੀਗਾ ਜੀ। ਫਿਰ ਉਹ ਸਾਨੂੰ ਇਸ ਵੀਡੀਓ ਤੇ ਮਿਲਿਆ ਸੀ।
ਇਹ ਗੀਤ ਦਾ, ਗੀਤਕਾਰੀ ਦਾ ਸ਼ੌਂਕ ਤੁਹਾਨੂੰ ਬਚਪਨ ਤੋਂ ਸੀਗਾ ਜਾਂ ਟੀਚਿੰਗ ਲਾਈਨ ਤੋਂ ਬਾਅਦ ਜੁੜਿਆ?
ਨਹੀਂ, ਮੈਨੂੰ ਗਾਉਣ ਦਾ ਸ਼ੌਂਕ ਬਚਪਨ ਤੋਂ ਸੀ ਜੀ। ਮੇਰਾ ਪਿੰਡ ਲਲਤੋਂ ਕਲਾਂ ਇਤਿਹਾਸਕ ਪਿੰਡ ਆ। ਲਲਤੋਂ ਕਲਾਂ ਦੇ ਨੇੜੇ ਬੱਦੋਵਾਲ ਦੀ ਜੰਗ ਹੋਈ ਸੀ, ਇਤਿਹਾਸਕ ਲੜਾਈ। ਤੇ ਲਲਤੋਂ ਕਲਾਂ ਇਤਿਹਾਸ ਥੋੜ੍ਹਾ ਜਿਹਾ ਦੱਸ ਦੇਵਾਂ ਵੀ ਧਰਮਿੰਦਰ ਸਾਡੇ ਪਿੰਡ ਪੜ੍ਹੇ ਨੇ, ਜਿਹੜੇ ਬਹੁਤ ਵੱਡੇ ਐਕਟਰ ਨੇ। ਹਰੀ ਸਿੰਘ ਦਿਲਬਰ, ਜਿਨ੍ਹਾਂ ਨੇ 31 ਕਿਤਾਬਾਂ ਲਿਖੀਆਂ, ਉਹ ਮੇਰੇ ਪਿੰਡ ਦੇ ਨੇ। ਤੇ ਮੇਰੇ ਪਿੰਡ ਵਿੱਚ ਪੁਰਾਣਾ ਕਿਲ੍ਹਾ, ਪੁਰਾਣੀ ਵਿਰਾਸਤ ਆ ਤੇ ਦੇਵ ਥਰੀਕੇ ਜੀ ਨੇ ਸਾਡੇ ਪਿੰਡ ਪੜ੍ਹਾਇਆ ਤੇ ਗੁਰਮੁਖ ਸਿੰਘ ਲਲਤੋਂ ਵੀ ਸਾਡੇ ਪਿੰਡ ਦੇ ਆ। ਸੋ ਗਾਉਣ ਦਾ ਸ਼ੌਂਕ ਮੈਨੂੰ ਪਿੰਡ ਦੀਆਂ ਪ੍ਰਭਾਤ ਫੇਰੀਆਂ, ਪਿੰਡ ਦੇ ਨਗਰ ਕੀਰਤਨ, ਪਿੰਡ ਦੀਆਂ ਖੇਡਾਂ, ਉਸ ਵੇਲੇ ਮੈਂ ਗਾਉਂਦਾ ਹੁੰਦਾ ਸੀ ਤੇ ਬਸ ਉਸ ਵੇਲੇ ਤੋਂ ਮੈਨੂੰ ਸ਼ੌਂਕ ਸੀ। ਫਿਰ ਜਦੋਂ ਮੈਂ ਅਧਿਆਪਕ ਬਣਨ ਲਈ ETT ਦਾ ਕੋਰਸ ਕਰਨ ਗਿਆ ਤਾਂ ਉਸ ਵੇਲੇ ਸਾਡੇ ਅਧਿਆਪਕ ਸਾਹਿਬਾਨ ਕਹਿੰਦੇ ਹੁੰਦੇ ਸੀ ਕਿ ਬੱਚੇ ਨੂੰ ਪੜ੍ਹਾਉਣ ਲਈ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਨਵੀਆਂ ਕੋਈ ਤਕਨੀਕਾਂ ਦੀ ਵਰਤੋਂ ਕਰੋਗੇ, ਨਵੇਂ ਢੰਗ ਅਪਣਾਓਗੇ ਤਾਂ ਬੱਚੇ ਨੂੰ ਵਧੀਆ ਲੱਗੂ, ਤੁਹਾਨੂੰ ਵਧੀਆ ਲੱਗੂ। ਫਿਰ ਮੈਂ ਸੋਚਿਆ ਵੀ ਮੈਨੂੰ ਗਾਉਣ ਦਾ ਤੇ ਲਿਖਣ ਦਾ ਸ਼ੌਂਕ ਹੈਗਾ, ਕਿਉਂ ਨਾ ਆਪਾਂ ਗੀਤਾਂ ਨੂੰ ਇਸ ਤਰ੍ਹਾਂ ਦਾ ਰੂਪ ਦਈਏ ਤੇ ਬੱਚੇ ਮੇਰੇ ਨਾਲ ਗਾਉਣ, ਮੈਂ ਬੱਚਿਆਂ ਨਾਲ ਗਾਵਾਂ।
ਤੁਸੀਂ ਨਹੀਂ ਸੋਚਿਆ ਸੀਗਾ ਕਿ ਗੀਤ ਮੈਂ ਵੀ ਉਹ ਗਾਣੇ ਗਾਵਾਂ ਜਿਹੜੇ ਵਿਆਹਾਂ ਤੇ ਚੱਲਦੇ ਆ ਜਾਂ ਡੀਜੇ ਤੇ ਚੱਲਦੇ ਆ ਜਾਂ ਗੱਡੀਆਂ 'ਚ ਚੱਲਦੇ ਆ?
ਇੱਦਾਂ ਆਕਾਸ਼, ਹਰ ਬੰਦੇ ਦਾ ਇੱਕ ਪੱਧਰ ਬਣ ਜਾਂਦਾ ਜਦੋਂ ਉਹ ਸਾਹਿਤਕ ਕਿਤਾਬਾਂ ਨਾਲ ਜੁੜਦਾ, ਜਦੋਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨਾਲ ਜੁੜਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 31 ਕਿਤਾਬਾਂ ਦੇ ਲੇਖਕ ਹਰੀ ਸਿੰਘ ਦਿਲਬਰ ਜੀ ਦੀ ਮੈਨੂੰ ਸੰਗਤ ਮਾਣਨ ਦਾ ਮੌਕਾ ਮਿਲਿਆ। ਜਦੋਂ ਤੁਸੀਂ ਸਾਹਿਤ ਦੇ ਵਿੱਚ ਚਲੇ ਜਾਂਦੇ ਹੋ, ਜਦੋਂ ਤੁਸੀਂ ਗੁਰਬਾਣੀ ਨਾਲ ਜੁੜਦੇ ਹੋ, ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨਾਲ ਜੁੜਦੇ ਹੋ, ਜਦੋਂ ਪੰਜਾਬ ਦਾ ਇਤਿਹਾਸ ਪੜ੍ਹਦੇ ਹੋ, ਫਿਰ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਗੀਤ ਆਉਂਦੇ ਆ, ਇਸ ਤਰ੍ਹਾਂ ਦੇ ਮੈਂ ਗਾ ਸਕਦਾ, ਹੈ ਨਾ। ਤੇ ਜਿਹੜੇ ਮੈਨੂੰ ਲੱਗਦਾ ਵੀ ਬੱਚਿਆਂ ਨੂੰ, ਕਿਉਂਕਿ ਸਾਡੇ ਗੀਤਾਂ ਨੂੰ ਸਾਡੇ ਬੱਚਿਆਂ ਨੇ ਸੁਣਨਾ ਤੇ ਗੀਤ ਦਾ ਬਹੁਤ ਵੱਡਾ ਅਸਰ ਹੁੰਦਾ। ਜੇ ਇਸ ਤਰ੍ਹਾਂ ਦਾ ਗੀਤ ਗਾਇਆ ਗਿਆ, ਜੇ ਬੱਚੇ ਦੇ ਮਨ ਮਸਤਕ ਵਿੱਚ ਉਹ ਬੈਠ ਗਿਆ ਤੇ ਬੱਚੇ ਨੇ ਉਹ ਕਾਰਵਾਈ ਕਰ ਲਈ, ਤਾਂ ਮੈਨੂੰ ਲੱਗਦਾ ਹੁੰਦਾ ਉਹਦੇ ਲਈ ਦੋਸ਼ੀ ਗੀਤਕਾਰ ਆ, ਗਾਇਕ ਆ, ਹੈ ਨਾ। ਸੋ ਮੈਨੂੰ ਲੱਗਦਾ ਹੁੰਦਾ ਉਹ ਗੀਤ ਹੋਣ ਜਿਹੜੇ ਬੱਚੇ ਦਾ ਉਤਸ਼ਾਹ ਵਧਾਉਣ, ਉਹਨੂੰ ਪੜ੍ਹਾਈ ਵੱਲ ਜੋੜਨ, ਉਹਨੂੰ ਜ਼ਿੰਦਗੀ ਵੱਲ ਜੋੜਨ, ਉਹਨੂੰ ਰਿਸ਼ਤਿਆਂ ਵੱਲ ਜੋੜਨ ਤੇ ਉਹਨੂੰ ਆਪਣੇ ਸਮਾਜ ਨਾਲ ਜੋੜਨ, ਉਹਨੂੰ ਪੰਜਾਬ ਨਾਲ ਜੋੜਨ, ਉਹਨੂੰ ਬੋਲੀ ਨਾਲ ਜੋੜਨ। ਇਸ ਤਰ੍ਹਾਂ ਦੇ ਗੀਤ ਮੈਂ ਲਿਖਦਾ ਤੇ ਇਸ ਤਰ੍ਹਾਂ ਦੇ ਗਾਉਣਾ ਜੀ।
ਹੁਣ ਤੱਕ ਕਿੰਨੇ ਗੀਤ ਲਿਖੇ ਨੇ, ਕਿੰਨੇ ਗਾਏ ਜਾ ਚੁੱਕੇ ਨੇ ਜਾਂ?
ਮੇਰੇ ਵੈਸੇ ਤਾਂ ਸਾਡੇ ਨਿੱਕੇ ਨਿੱਕੇ ਵੀਡੀਓ, ਵੱਡੇ ਵੱਡੇ ਵੀਡੀਓ, ਅਸੀਂ 800 ਦੇ ਕਰੀਬ ਵੀਡੀਓ ਬੱਚਿਆਂ ਨਾਲ ਰਲ ਕੇ ਬਣਾਏ ਨੇ। ਮੇਰੇ ਬਹੁਤ ਸਾਰੇ ਗੀਤ ਵੱਖ-ਵੱਖ ਅਖਬਾਰਾਂ 'ਚ ਛਪਦੇ ਨੇ, ਰਸਾਲਿਆਂ 'ਚ ਛਪਦੇ ਨੇ। ਗੀਤਾਂ ਦੀ ਤਾਂ ਬਹੁਤ ਜ਼ਿਆਦਾ ਗਿਣਤੀ ਆ, ਹਰੇਕ ਵਿਸ਼ੇ ਤੇ ਆਪਾਂ ਗੀਤ ਲਿਖੇ ਨੇ ਜੀ। ਤੇ ਇਸੇ ਤਰ੍ਹਾਂ ਮੇਰੀਆਂ ਬਾਲ ਗੀਤਾਂ ਦੀਆਂ 10 ਪੁਸਤਕਾਂ ਆ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਪਹਿਲੀ ਪੁਸਤਕ ਨੂੰ ਸਰਬੋਤਮ ਬਾਲ ਪੁਸਤਕ ਪੁਰਸਕਾਰ ਮਿਲਿਆ ਸੀ ਪੰਜਾਬੀ ਸਾਹਿਤ ਅਕੈਡਮੀ ਵੱਲੋਂ। ਇਹ ਬਾਲ ਗੀਤਾਂ ਦੀਆਂ ਕਿਤਾਬਾਂ ਦੇ ਵਿੱਚ ਜਿਵੇਂ ਬਾਲ ਕਹਾਣੀਆਂ, ਬਾਲ ਨਾਟਕ, ਬਾਲ ਨਾਟਕ ਵਿੱਚ ਅਸੀਂ ਗੀਤ ਵੀ ਸ਼ਾਮਲ ਕਰ ਲੈਂਦੇ ਹਾਂ, ਕਹਾਣੀ ਵੀ ਸ਼ਾਮਲ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਵੱਖ-ਵੱਖ ਜਿਹੜੇ ਕੰਮ ਨੇ ਉਹ ਅਸੀਂ ਕਰਦੇ ਹਾਂ ਜੀ।
ਹੋਰ ਕਿਹੜੇ-ਕਿਹੜੇ ਸ਼ੌਂਕ ਰੱਖੇ ਹੋਏ ਨੇ ਤੁਸੀਂ?
ਬਸ ਜ਼ਿਆਦਾ ਸ਼ੌਂਕ ਆਪਾਂ ਰੱਖਿਆ ਹੋਇਆ ਜੀ ਕਿਤਾਬਾਂ ਪੜ੍ਹਨ ਦਾ ਤੇ ਚੰਗੀਆਂ ਸ਼ਖਸੀਅਤਾਂ ਨੂੰ ਮਿਲਣ ਦਾ ਤੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ, ਬੱਚਿਆਂ ਨੂੰ ਪੜ੍ਹਾਉਣ ਦਾ ਤੇ ਇਸੇ ਤਰ੍ਹਾਂ ਨਾਲ ਖੇਤੀਬਾੜੀ ਦਾ ਸ਼ੌਂਕ ਆ, ਮਿੱਟੀ ਨਾਲ ਜੁੜਨ ਦਾ ਸ਼ੌਂਕ ਆ, ਬਸ ਇਸ ਤਰ੍ਹਾਂ ਦੇ ਸ਼ੌਂਕ ਰੱਖੇ ਹੋਏ ਆ ਜੀ।
ਤੁਸੀਂ ਉਹ ਗੀਤ ਗਾਉਂਦੇ ਹੋ ਜਿਹੜੀ ਪੰਜਾਬੀ ਬੋਲਣ ਨੂੰ ਅੱਜ ਕੱਲ੍ਹ ਲੋਕ ਘਰ ਦੇ ਜਾਂ ਮਾਪੇ ਰੋਕਦੇ ਨੇ, ਪੰਜਾਬੀ ਬੋਲਣੀ ਨਹੀਂ, ਤੁਸੀਂ ਉਸ ਭਾਸ਼ਾ ਵਿੱਚ ਗੀਤ ਗਾਉਂਦੇ ਹੋ, ਲਿਖਦੇ ਹੋ। ਕੀ ਲੱਗਦਾ ਕਿ ਪੰਜਾਬੀ ਨਾ ਬੋਲਣ ਦੇ ਕਾਰਨ ਕੀ ਨੇ ਪੰਜਾਬ?
ਦੇਖੋ ਜੀ, ਜੇ ਕੋਈ ਆਪਣੇ ਘਰ ਨਹੀਂ ਬੋਲਦਾ ਤਾਂ ਮੈਂ ਉਹਨੂੰ ਸਮਝਦਾ ਵੀ ਉਹ ਮਾਨਸਿਕ ਤੌਰ ਤੇ ਪਛੜਿਆ ਹੋਇਆ, ਉਹਦੇ ਤੇ ਤਰਸ ਕੀਤਾ ਜਾ ਸਕਦਾ, ਗੁੱਸਾ ਨਹੀਂ ਕੀਤਾ ਜਾ ਸਕਦਾ। ਉਹਨੂੰ ਸ਼ਾਇਦ ਇਸ ਗੱਲ ਦੀ ਸਮਝ ਨਹੀਂ ਕਿ ਇੱਕ ਮਾਂ ਬੋਲੀ ਵਿੱਚ ਜਦੋਂ ਬੱਚੇ ਨੇ ਸਿੱਖ ਲੈਣਾ, ਮਾਂ ਬੋਲੀ ਵਿੱਚ ਜੋ ਮੈਂ ਸਿੱਖਿਆ ਜਾਂ ਜੋ ਸਮਝਿਆ, ਜੇ ਮੈਂ ਮਾਂ ਬੋਲੀ ਦੇ ਵਿੱਚ ਸੰਪੂਰਨ ਆ ਤਾਂ ਮੈਂ ਬਾਕੀ ਭਾਸ਼ਾਵਾਂ ਸਿੱਖ ਸਕਦਾ, ਬਾਕੀ ਸਾਰੀਆਂ ਭਾਸ਼ਾਵਾਂ ਦੇ ਵਿੱਚ ਮੈਂ ਬਹੁਤ ਕੁਝ ਜ਼ਿਆਦਾ ਖੋਜਾਂ ਕਰ ਸਕਦਾ, ਕਿਉਂਕਿ ਮੇਰੀ ਕਲਪਨਾ, ਮੇਰੀ ਸੋਚ, ਮੇਰੇ ਖਿਆਲ ਸਾਰਾ ਕੁਝ ਮੈਨੂੰ ਪੰਜਾਬੀ ਮਾਂ ਬੋਲੀ ਤੋਂ ਮਿਲਦੇ ਨੇ। ਤੇ ਪੰਜਾਬੀ ਮਾਂ ਬੋਲੀ ਦਾ ਬਹੁਤ ਵੱਡਾ ਦਾਇਰਾ, ਬਹੁਤ ਇਤਿਹਾਸਕ ਤੇ ਬਹੁਤ ਪੁਰਾਣੀ ਬੋਲੀ ਆ। ਸਾਡੇ ਗੁਰੂ ਸਾਹਿਬਾਨ ਨੇ ਮਾਂ ਬੋਲੀ ਪੰਜਾਬੀ ਦੇ ਵਿੱਚ ਲਿਖਿਆ, ਫਕੀਰਾਂ ਨੇ ਲਿਖਿਆ, ਹੈ ਨਾ। ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਪੰਜਾਬੀ ਮਾਂ ਬੋਲੀ ਸਾਨੂੰ ਅਸੀਸਾਂ ਦਿੰਦੀ ਆ, ਲੋਰੀਆਂ ਦਿੰਦੀ ਆ, ਦੁਆਵਾਂ ਦਿੰਦੀ ਆ, ਤੇ ਇਹ ਸਾਨੂੰ ਸਾਰਿਆਂ ਨੂੰ ਇਹਦੇ ਨਾਲ ਆਪਣੇ ਬੱਚਿਆਂ ਨੂੰ ਤੇ ਆਪ ਨੂੰ ਜੁੜ ਕੇ ਰਹਿਣ ਦੀ ਲੋੜ ਹੈ ਜੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਪਿਆ ਕਿ ਪੰਜਾਬ 'ਚ ਰਹਿ ਕੇ ਆਪਾਂ ਪੰਜਾਬੀ ਨਹੀਂ ਬੋਲਦੇ, ਹਿੰਦੀ ਕਨੀ ਜਾਂ ਇੰਗਲਿਸ਼ ਕਨੀ ਜਾਂਦੇ ਜਾ ਰਹੇ ਹਾਂ, ਕਿਤੇ ਨਾ ਕਿਤੇ ਘਾਟ ਕਿੱਥੇ ਆ?
ਦੇਖੋ, ਇਹ ਆਪੋ ਆਪਣੀ ਸਮਝ ਹੁੰਦੀ ਆ। ਕਈ ਵਾਰ ਅਸੀਂ ਆਪਣੇ ਆਪ ਨੂੰ ਬਹੁਤ ਨਵੀਨ ਯੁੱਗ ਦੇ ਸਮਝਦੇ ਹੁੰਦੇ ਹਾਂ, ਪਰ ਜਦੋਂ ਆਪਾਂ ਨੇੜੇ ਜਾ ਕੇ ਵੇਖਦੇ ਹਾਂ ਤਾਂ ਉਹ ਨਵੀਨਤਾ ਵਾਲੀ ਗੱਲ ਨਹੀਂ ਹੁੰਦੀ, ਸਿਰਫ ਇੱਕ ਦਿਖਾਵਾ ਹੁੰਦਾ, ਹੈ ਨਾ। ਸੋ ਇਹ ਸਾਡੀ ਮੈਨੂੰ ਲੱਗਦਾ ਮਾਨਸਿਕਤਾ ਹੀ ਕਹਿ ਸਕਦੇ ਹਾਂ ਵੀ ਅਸੀਂ ਆਪਣੇ ਆਪ ਨੂੰ ਕਿਵੇਂ ਸੋਚਦੇ ਹਾਂ। ਜੇ ਅਸੀਂ ਕੋਈ ਮਾਂ ਬੋਲੀ ਪੰਜਾਬੀ ਬਾਰੇ ਸੋਚ ਕੇ ਉਹਨੂੰ ਲੱਗਦਾ ਕਿ ਮੈਂ ਛੋਟਾ ਹੋ ਰਿਹਾ, ਤਾਂ ਉਹਦੀ ਛੋਟੀ ਸੋਚ ਹੋ ਸਕਦੀ ਹੈ। ਹੁਣ ਅਸੀਂ ਦੇਖਦੇ ਹਾਂ ਵੀ ਪੰਜਾਬੀ ਮਾਂ ਬੋਲੀ ਬੋਲਣ ਦੇ ਬੱਚਿਆਂ ਦੀ ਗਿਣਤੀ ਵਧੀ ਆ। ਜਿਵੇਂ ਮੈਂ ਸਰਕਾਰੀ ਸਕੂਲ ਵਿੱਚ ਸੇਵਾ ਨਿਭਾ ਰਿਹਾ ਤਾਂ ਸਾਡੇ ਕੋਲ ਬਹੁਤ ਸਾਰੇ ਪ੍ਰਵਾਸੀ ਬੱਚੇ ਨੇ, ਉਹ ਇੰਨੀ ਸੋਹਣੀ ਪੰਜਾਬੀ ਬੋਲਦੇ ਨੇ, ਮੈਨੂੰ ਤਾਂ ਲੱਗਦਾ ਸਾਡੀ ਪੰਜਾਬੀ ਬੋਲਣ ਦੀ ਗਿਣਤੀ ਆ ਜਿਹੜੀ ਉਹ ਵਧੀਆ, ਤੇ ਉਹ ਇੰਨੀ ਸੋਹਣੀ ਪੰਜਾਬੀ ਗਾਉਂਦੇ ਨੇ, ਪੰਜਾਬੀ ਦੇ ਵਿੱਚ ਪੜ੍ਹ ਕੇ ਉਹ ਸਾਡੇ ਇੱਥੇ ਬੜੇ ਵਧੀਆ ਕੰਮ ਕਰ ਰਹੇ ਨੇ। ਸੋ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਤੇ ਪੰਜਾਬੀ ਨੂੰ ਸਮਝਣ ਵਾਲਿਆਂ ਦੀ ਗਿਣਤੀ ਬੇਸ਼ੱਕ ਕੁਝ ਥਾਵਾਂ 'ਤੇ ਸਾਨੂੰ ਲੱਗਦਾ ਹੋਵੇ, ਪਰ ਮੈਨੂੰ ਲੱਗਦਾ ਵੀ ਪੰਜਾਬੀ ਬੋਲਣ ਵਾਲੇ ਹੁਣ ਵੀ ਬੜੇ ਚਾਅ ਨਾਲ, ਫਖਰ ਨਾਲ ਪੰਜਾਬੀ ਬੋਲਦੇ ਆ, ਬਹੁਤ ਗਿਣਤੀ ਆ।
ਜੇ ਆਪਾਂ ਗੱਲ ਕਰੀਏ, ਹੁਣ ਕਿਹੜੇ ਅਵਾਰਡ ਦੀ ਵੇਟ ਕਰਦੇ ਪਏ ਹੋ? ਕਿਹੜਾ ਤੁਹਾਨੂੰ ਅਵਾਰਡ ਮਿਲਣਾ ਚਾਹੀਦਾ ਵਾ? ਕੀ ਉਮੀਦ ਰੱਖੀ ਹੋਈ?
ਮੇਰਾ ਖਿਆਲ ਆ ਵੀ ਜਿਵੇਂ ਹੁਣ ਤੁਸੀਂ ਇੰਨੇ ਪਿਆਰ ਨਾਲ ਮੇਰੀਆਂ ਗੱਲਾਂ ਸਾਡੇ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ, ਬੱਚਿਆਂ ਨਾਲ ਆਪਾਂ ਹੁਣੇ ਗੀਤ ਗਾ ਰਹੇ ਸੀ, ਤੇ ਜੇ ਇੰਨਾ ਪਿਆਰ ਮਾਣ ਮਿਲਦਾ ਹੋਵੇ ਤਾਂ ਵੱਡਾ ਅਵਾਰਡ ਕੀ ਹੋ ਸਕਦਾ? ਇਹ ਸਾਰੇ ਅਵਾਰਡ ਨੇ ਮੇਰੇ ਲਈ, ਹੈ ਨਾ। ਜਦੋਂ ਮੇਰੇ ਲਿਖੇ ਹੋਏ ਗੀਤ ਬੱਚੇ ਸਕੂਲਾਂ 'ਚ ਗਾਉਂਦੇ ਨੇ, ਵੱਖ-ਵੱਖ ਮੁਕਾਬਲਿਆਂ 'ਚ ਭਾਗ ਲੈਂਦੇ ਨੇ, ਫਿਰ ਉਹ ਦੱਸਦੇ ਨੇ ਵੀ ਤੁਹਾਡਾ ਗੀਤ ਗਾਇਆ ਸੀ, ਸਾਨੂੰ ਇਨਾਮ ਮਿਲਿਆ। ਮੈਨੂੰ ਲੱਗਦਾ ਉਹ ਮੈਨੂੰ ਇਨਾਮ ਆ। ਇਸੇ ਤਰ੍ਹਾਂ ਹੀ ਕਈ ਸਕੂਲਾਂ ਵਿੱਚ ਸਾਡੇ ਵੀਡੀਓ ਅਧਿਆਪਕ ਜਦੋਂ ਪ੍ਰੇਅਰ ਹੁੰਦੀ ਆ, ਉੱਥੇ ਵੀਡੀਓ ਚਲਾ ਦਿੰਦੇ ਨੇ ਤੇ ਬੱਚੇ ਨਾਲ ਨਾਲ ਐਕਟ ਕਰਦੇ ਨੇ, ਤੇ ਉਹ ਫਿਰ ਉਹ ਵੀਡੀਓ ਸਾਨੂੰ ਭੇਜਦੇ ਨੇ, ਜਾਂ ਉਹ ਕਈ ਵਾਰ ਆਪਣੇ ਉੱਥੇ ਮੀਡੀਆ ਦੇ ਵੱਖ-ਵੱਖ ਸਾਧਨਾਂ ਰਾਹੀਂ ਬੱਚਿਆਂ ਨੂੰ ਗੀਤ ਦਿਖਾ ਰਹੇ ਹੁੰਦੇ ਆ ਸਾਡੇ ਸਕੂਲ ਦੇ ਬੱਚਿਆਂ ਦੇ। ਕਈ ਵਾਰ ਵੱਖ-ਵੱਖ ਸਟੇਟਾਂ ਤੋਂ ਫੋਨ ਆਉਂਦੇ ਆ ਕਿ ਅਸੀਂ ਤੁਹਾਡਾ ਗੀਤ ਸੁਣਿਆ। ਇਹ ਸਾਰੇ ਅਵਾਰਡ ਨੇ, ਇਹ ਸਾਰਾ ਪਿਆਰ, ਮਾਣ, ਸਤਿਕਾਰ, ਇਹ ਸਾਰੇ ਅਵਾਰਡ ਨੇ ਜੀ।
ਤੁਹਾਨੂੰ ਪਿਛਲੇ ਦਿਨੀ ਰਾਸ਼ਟਰਪਤੀ ਅਵਾਰਡ ਨਾਲ ਵੀ ਨਵਾਜਿਆ ਗਿਆ, ਉਹ ਸਬੱਬ ਕਿਵੇਂ ਬਣਿਆ?
ਉਹ ਵੀ ਇਸੇ ਤਰ੍ਹਾਂ ਜੀ, ਅਸੀਂ ਪਹਿਲਾਂ ਤੋਂ ਹੀ ਜਦੋਂ ਤੋਂ ਮੈਂ ਅਧਿਆਪਨ ਖੇਤਰ ਦੇ ਵਿੱਚ ਆਇਆ ਤੇ ਉਸ ਵੇਲੇ ਤੋਂ ਹੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਬੱਚਿਆਂ ਨੂੰ ਇਕੱਲਾ ਪੰਜਾਬੀ ਮਾਂ ਬੋਲੀ ਨਾਲ ਹੀ ਨਹੀਂ, ਬੱਚਿਆਂ ਨੂੰ ਜੋ ਅਸੀਂ ਬਾਕੀ ਗੱਲਾਂ ਸਿਖਾਉਣੀਆਂ ਚਾਹੁੰਦੇ ਹਾਂ, ਚਾਹੇ ਵਾਤਾਵਰਨ ਦੀ ਗੱਲ ਹੋਵੇ, ਚਾਹੇ ਨੈਤਿਕ ਸਿੱਖਿਆ ਦੀ ਗੱਲ ਹੋਵੇ, ਚਾਹੇ ਆਪਣੀ ਜ਼ਿੰਦਗੀ ਵਿੱਚ ਵਧੀਆ ਕੈਰੀਅਰ ਚੁਣਨ ਦੀ ਗੱਲ ਹੋਵੇ, ਉਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਭਾਸ਼ਣ ਵਿਧੀ ਰਾਹੀਂ ਸਿਖਾਉਣਾ ਚਾਹੁੰਦੇ ਹਾਂ, ਮੈਂ ਸਾਰਿਆਂ ਨੂੰ ਗੀਤਾਂ ਦਾ ਰੂਪ ਦੇ ਲੈਂਦਾ। ਇਸੇ ਤਰ੍ਹਾਂ ਹੀ ਜਿਵੇਂ ਸਾਡੇ ਪੰਜਾਬੀ ਵਿਸ਼ੇ ਵਿੱਚ ਲੇਖ ਨੇ, ਜਾਂ ਪੰਜਾਬੀ ਵਿਸ਼ੇ ਦੀ ਵਿਆਕਰਨ ਆ, ਜਾਂ ਗੁਰੂ ਨਾਨਕ ਦੇਵ ਜੀ ਦਾ ਜਦੋਂ ਗੁਰਪੁਰਬ ਆਇਆ, ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੋਵੇਗਾ ਜਾਂ ਕੋਈ ਇਤਿਹਾਸਕ ਦਿਨ ਹੋਵੇਗਾ, ਅਸੀਂ ਉਹਦੇ ਛੋਟੇ ਛੋਟੇ ਗੀਤ ਬਣਾ ਲੈਂਦੇ ਹਾਂ, ਅਸੀਂ ਰਲ ਕੇ ਗਾਉਂਦੇ ਹਾਂ, ਫਿਰ ਅਸੀਂ ਉਹ ਵੀਡੀਓ ਬਣਾ ਕੇ ਅੱਗੇ ਪਾ ਦਿੰਦੇ ਹਾਂ। ਸੋ ਇਸ ਤਰ੍ਹਾਂ ਦਾ ਸਾਡਾ ਸਫ਼ਰ ਆ ਜਿਹੜਾ ਉਹ ਲਗਾਤਾਰ ਚੱਲ ਰਿਹਾ ਜੀ।
ਕੋਈ ਇੱਕ ਹੋਰ ਗੀਤ ਹੋ ਜਾਵੇ ਜਿਹੜੇ ਸਾਡੇ ਦਰਸ਼ਕਾਂ ਨੂੰ ਸੁਣਾਉਣਾ ਚਾਹੁੰਦੇ ਹੋ?
ਹਾਂਜੀ, ਮੈਂ ਬੱਚਿਆਂ ਲਈ ਇੱਕ ਗੀਤ ਸਾਡਾ ਜਿਹੜਾ ਬੱਚੇ ਸੁਣਦੇ ਹੁੰਦੇ ਨੇ, ਕਾਫੀ ਪਿਆਰ ਨਾਲ ਬੱਚੇ ਮੇਰੇ ਨਾਲ ਗਾਉਂਦੇ ਨੇ, ਹੋ ਜਦ ਚਾਅ ਨਾਲ ਪੜ੍ਹਦੇ ਨੇ, ਬੜੇ ਸੋਹਣੇ ਲੱਗਦੇ ਨੇ। ਜਦ ਪੈਨਸਲ ਫੜਦੇ ਨੇ, ਬੜੇ ਸੋਹਣੇ ਲੱਗਦੇ ਨੇ। ਇਹਨਾਂ ਬਣ ਕੇ ਕੁਝ ਦਿਖਾਉਣਾ ਏ, ਹਰ ਨੇਰਾ ਦੂਰ ਭਜਾਉਣਾ ਏ, ਉੱਚੀ ਮੰਜ਼ਲ ਚੜ੍ਹਦੇ ਨੇ, ਬੜੇ ਸੋਹਣੇ ਲੱਗਦੇ ਨੇ। ਜਦ ਚਾਅ ਨਾਲ ਪੜ੍ਹਦੇ ਨੇ, ਬੜੇ ਪਿਆਰੇ ਲੱਗਦੇ ਨੇ। ਇਸੇ ਤਰ੍ਹਾਂ ਅਸੀਂ ਵੱਖ-ਵੱਖ ਕਿਤਾਬਾਂ ਬਾਰੇ ਜਾਂ ਆਪਣੀ ਪੜ੍ਹਾਈ ਬਾਰੇ ਬਹੁਤ ਸਾਰੇ ਇਸ ਤਰ੍ਹਾਂ ਦੇ ਗੀਤ ਆ ਜਿਹੜੇ ਉਹ ਗਾਉਂਦੇ ਹਾਂ ਜੀ ਬੱਚਿਆਂ ਨਾਲ।
ਜੇ ਆਪਾਂ ਗੱਲ ਕਰੀਏ, ਤੁਸੀਂ ਸਿਰਫ ਪੰਜਾਬੀ ਭਾਸ਼ਾ ਵਿੱਚ ਲਈ ਗੀਤ ਲਿਖਦੇ ਹੋ ਕਿ ਜਾਂ ਹੋਰ ਵਿਸ਼ਿਆਂ ਲਈ ਵੀ ਗੀਤ ਲਿਖਦੇ ਹੋ?
ਨਹੀਂ, ਇਕੱਲੇ ਪੰਜਾਬੀ ਭਾਸ਼ਾ ਲਈ ਨਹੀਂ ਜੀ। ਜਿਹੜੇ ਗੀਤ ਮੈਨੂੰ ਲੱਗਦਾ ਹੁੰਦਾ, ਜਿਵੇਂ ਮੇਰਾ ਇੱਕ ਗੀਤ ਸੀਗਾ ਵੀ ਮਾਂ ਬਾਪ ਦੇ ਸੋਹਣੇ ਬੱਚਿਆ, ਗੱਲ ਸੁਣ ਲੈ ਦਿਲ ਦੇ ਸੱਚਿਆ, ਰਾਹ ਜੀਵਨ ਦੇ ਬੜੇ ਆਉਣਗੇ, ਕੁਝ ਲੋਕੀ ਤੈਨੂੰ ਭਟਕਾਉਣਗੇ, ਬਈ ਤੂੰ ਕਦਮ ਨਾ ਆਪਣੇ ਰੋਕੀਂ, ਕੀ ਚੰਗਾ ਹੈ ਕੀ ਮਾੜਾ ਹੈ, ਖੁਦ ਸੋਚੀਂ, ਤੂੰ ਖੁਦ ਸੋਚੀਂ। ਮੈਂ ਉਹ ਉਸ ਤਰ੍ਹਾਂ ਦੇ ਗੀਤ ਵੀ ਲਿਖਦਾ ਵੀ ਬੱਚਾ ਖੁਦ ਆਪਣੇ ਬਾਰੇ ਸੋਚੇ, ਕਿ ਬੱਚਾ ਮਤਲਬ ਇਹ ਹੋਵੇ ਉਹਨੂੰ ਵੀ ਉਹ ਖੁਦ ਮਹਿਸੂਸ ਕਰੇ ਗੀਤ ਸੁਣ ਕੇ। ਇਸ ਤਰ੍ਹਾਂ ਦੇ ਮੈਂ ਬਹੁਤ ਸਾਰੇ ਵੱਖ-ਵੱਖ ਵਿਸ਼ਿਆਂ ਦੇ ਗੀਤ ਲਿਖਦਾ, ਜਿਹੜੇ ਉਹਨੂੰ ਜ਼ਿੰਦਗੀ ਨਾਲ, ਜਿਹੜੇ ਉਹਨੂੰ ਰਿਸ਼ਤਿਆਂ ਨਾਲ, ਜਿਹੜੇ ਉਹਨੂੰ ਸਾਡੀ ਵਿਰਾਸਤ ਨਾਲ, ਜਿਹੜੇ ਪੰਜਾਬੀ ਨਾਲ, ਪੰਜਾਬੀਅਤ ਨਾਲ, ਮਾਂ ਬੋਲੀ ਨਾਲ ਤੇ ਇਸ ਤਰ੍ਹਾਂ ਜੀਵਨ ਨਾਲ ਜੋੜਨ, ਉਸ ਤਰ੍ਹਾਂ ਦੇ ਸਾਰੇ ਗੀਤ ਲਿਖਦਾ ਜੀ।
ਤੁਸੀਂ ਸਾਇੰਸ ਲਈ ਗੀਤ ਲਿਖਿਆ ਸੀ, ਸਾਨੂੰ ਸੁਣਾ ਸਕਦੇ ਹੋ?
ਹਾਂਜੀ, ਉਹ ਗੀਤ ਸੀਗਾ ਜੀ, ਸਾਇੰਸਦਾਨਾਂ ਲੱਭੀਆਂ ਨੇ, ਦੱਸੋ ਕਿੰਨੀਆਂ ਹੱਡੀਆਂ ਨੇ ਸਾਡੇ ਵਿੱਚ ਸਰੀਰ ਦੇ। ਫਿਰ ਸਾਰੇ ਬੱਚੇ ਬੋਲਦੇ ਆ ਜੀ, 206, 206, 206। ਇਸ ਤਰ੍ਹਾਂ ਅਸੀਂ ਸਾਰੇ ਵੱਖ-ਵੱਖ ਤਰ੍ਹਾਂ ਦੇ ਗੀਤ ਬਣਾਉਂਦੇ ਆ ਜੀ।
ਚਲੋ, ਹੁਣ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਇੱਕ ਮੇਰਾ ਛੋਟਾ ਜਿਹਾ ਗੀਤ ਆ ਜੀ, ਉਹ ਮੈਂ ਇਹੀ ਉਹ ਗੀਤ ਰਾਹੀਂ ਦੱਸੂੰਗਾ। ਉਹ 'ਚ ਮੈਂ ਗੀਤ 'ਚ ਹੈਗਾ ਸੀਗਾ, ਜਦੋਂ ਤੱਕ ਚੱਲਦੇ, ਜਦੋਂ ਤੱਕ ਚੱਲਦੇ ਤੇਰੇ ਹੱਥ ਨੀ ਜਿੰਦੇ, ਨੀ ਜਿੰਦੇ ਹੋਰਾਂ ਵੱਲ ਨਾ ਤੱਕ, ਨੀ ਜਿੰਦੇ ਹੋਰਾਂ ਵੱਲ ਨਾ ਤੱਕ। ਜਦੋਂ ਤੱਕ ਚੱਲਦੇ, ਜਦੋਂ ਤੱਕ ਚੱਲਦੇ ਤੇਰੇ ਪੈਰ ਨੀ ਜਿੰਦੇ, ਨੀ ਜਿੰਦੇ ਚੱਲ ਰਤਾ ਨਾ ਠਹਿਰ, ਨੀ ਜਿੰਦੇ ਚੱਲ ਰਤਾ ਨਾ ਠਹਿਰ। ਜਦੋਂ ਤੱਕ ਚੱਲਦਾ, ਜਦੋਂ ਤੱਕ ਚੱਲਦਾ ਤੇਰਾ ਖੂਨ ਨੀ ਜਿੰਦੇ, ਨੀ ਜਿੰਦੇ ਜੀਣ ਦਾ ਰੱਖ ਜਨੂੰਨ, ਨੀ ਜਿੰਦੇ ਜੀਣ ਦਾ ਰੱਖ ਜਨੂੰਨ। ਇਸ ਤਰ੍ਹਾਂ ਦੇ ਮੈਂ ਗੀਤ ਆ ਜਿਹੜੇ ਜੀ ਉਹ ਲਿਖਦਾ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਸਾਡੇ ਜੋ ਫਰਜ਼ ਨੇ, ਸਾਡੀਆਂ ਜੋ ਜ਼ਿੰਮੇਵਾਰੀਆਂ ਨੇ, ਚਾਹੇ ਉਹ ਵਾਤਾਵਰਨ ਪ੍ਰਤੀ ਨੇ, ਚਾਹੇ ਉਹ ਇਸ ਮਿੱਟੀ ਪ੍ਰਤੀ ਨੇ, ਚਾਹੇ ਉਹ ਇਸ ਧਰਤੀ ਪ੍ਰਤੀ ਨੇ, ਚਾਹੇ ਪਾਣੀਆਂ ਪ੍ਰਤੀ ਨੇ, ਚਾਹੇ ਮਾਂ ਬੋਲੀ ਪ੍ਰਤੀ ਨੇ, ਕਿ ਅਸੀਂ ਸਾਰੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਰਹੀਏ ਜੀ।
ਧੰਨਵਾਦ ਸਰ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਹ ਸਨ ਸਾਡੇ ਨਾਲ ਮੌਜੂਦ ਕਰਮਜੀਤ ਸਿੰਘ ਗਰੇਵਾਲ। ਵਿਸ਼ੇਸ਼ ਗੱਲਬਾਤ ਕੀਤੀ ਹੈ। ਅਸੀਂ ਵੀ ਦੁਆ ਕਰਦੇ ਹਾਂ ਹੋਰ ਬੁਲੰਦੀਆਂ ਤੇ ਜਾਣ, ਐਵੇਂ ਜਵਾਕਾਂ ਨੂੰ ਹੋਰ ਪੰਜਾਬੀ ਨਾਲ ਜੋੜਦੇ ਰਹਿਣ। ਧੰਨਵਾਦ ਜੀ।